ਅੱਜ ਜੋ ਕਰਨਲ ਪਰਿਵਾਰ ਦੀ Cm Bhagwant Mann ਨਾਲ ਮੀਟਿੰਗ ਸੀ, ਜਿਹਦੇ ਵਿੱਚ ਉਹਨਾਂ ਨੇ ਆਪਣੇ ਸਵਾਲ ਰੱਖੇ ਗਏ ਸੀ। ਜਿਹੜੀ ਇਹ ਕਰਨਲ ਮਾਮਲੇ ਦੇ ਵਿੱਚ ਪਟਿਆਲੇ ਦੇ ਵਿੱਚ ਘਟਨਾ ਵਾਪਰੀ ਆ, ਜੋ ਰਵਿੰਦਰਾ ਹਸਪੀਟਲ ਆ ਉਹਦੇ ਸਾਹਮਣੇ, ਤਾਂ ਹੁਣ ਜੋ ਉਹਨਾਂ ਨਾਲ ਮੀਟਿੰਗ ਹੋਈ ਆ ਤੇ ਉਹਦੇ ਵਿੱਚ ਹੁਣ ਦੇਖਣਾ ਇਹ ਬਣਦਾ, Cm Bhagwant Mann ਨੇ ਸ਼ਾਮ ਨੂੰ ਉਹਨਾਂ ਨੂੰ 5 ਵਜੇ ਦਾ ਸਮਾਂ ਦਿੱਤਾ, ਤਾਂ ਜਿਹਦੇ ਵਿੱਚ ਇਸ ਪਰਿਵਾਰ ਨੇ ਮੰਗਾਂ ਰੱਖੀਆਂ। ਇੱਕ ਤਾਂ ਜੋ ਨਾਨਕ ਸਿੰਘ SSP ਜੋ ਪਟਿਆਲਾ ਦੇ ਵਿੱਚ ਆ, ਤਾਂ ਉਹਨਾਂ ਦਾ ਟ੍ਰਾਂਸਫਰ ਚਾਹੀਦਾ ਵੀ ਕਿਤੇ ਹੋਰ ਹੋਣਾ ਚਾਹੀਦਾ ਟ੍ਰਾਂਸਫਰ, ਤੇ ਜਿਹੜੇ ਦੂਸਰੇ ਆ ਜਿਵੇਂ ਰੌਣੀ ਸਿੰਘ ਤੇ ਇੱਕ ਰਵਿੰਦਰ ਸਿੰਘ ਕੋਈ, ਇਹ ਪੂਰੇ ਚਾਰੇ ਜਿਹੜੇ ਪੁਲਿਸ ਵਾਲੇ ਆ, ਇਹਨਾਂ ਦਾ ਕਹਿਣ ਦਾ ਮਤਲਬ ਡਿਸਮਿਸ ਹੋਣੇ ਚਾਹੀਦੇ ਆ, ਇਹ ਨੌਕਰੀ ਤੋਂ ਲਾਹ ਦੇਣੇ ਚਾਹੀਦੇ, ਇਹ ਪਰਿਵਾਰ ਦਾ ਕਹਿਣਾ। ਹੁਣ ਬਹੁਤ ਹੀ ਸ਼ਰਮਿੰਦਗੀ ਨਾਲ ਕਹਿਣਾ ਪੈਂਦਾ ਵੀ ਪੰਜਾਬ ਪੁਲਿਸ ਨੂੰ ਹਰ ਪਾਸੇ ਲਾਹਨਤਾਂ ਪੈਂਦੀਆਂ। ਆਪਾਂ ਹਰ ਪੁਲਿਸ ਵਾਲੇ ਸਾਰੇ ਮਾੜੇ ਵੀ ਨਹੀਂ, ਵਿੱਚ ਚੰਗੇ ਵੀ ਹੁੰਦੇ ਆ। ਤਾਂ ਹੁਣ ਇਸ ਪਰਿਵਾਰ ਦਾ ਕਹਿਣਾ ਇਹ ਆ ਵੀ ਸਾਨੂੰ ਪੂਰਾ ਇਨਸਾਫ ਹੋਣਾ ਚਾਹੀਦਾ, ਕਿਉਂਕਿ 13 ਤਰੀਕ ਦੀ ਘਟਨਾ ਤੇ ਜਿਹਦੇ ਵਿੱਚ ਬਹੁਤ ਲੰਬਾ ਸਮਾਂ ਹੋ ਗਿਆ ਇਸ ਪਰਿਵਾਰ ਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਨੇ SSP Nanak Singh ਨੂੰ ਜਿਸ ਦਿਨ ਘਟਨਾ ਹੋਈ ਸੀ ਉਸ ਦਿਨ ਇਹਨਾਂ ਨੇ FIR ਦਰਜ ਕਰਵਾਈ, ਪਰ ਲੇਕਿਨ ਸੁਣਵਾਈ ਨਹੀਂ ਹੋਈ। ਤਾਂ ਇਹ ਮਾਮਲਾ ਇੰਨਾ ਲੰਬਾ ਪਹੁੰਚ ਗਿਆ, ਤਾਂ ਹੁਣ ਸਾਰਾ ਪੰਜਾਬ ਕਰਨਲ ਨਾਲ ਖੜ ਗਿਆ। ਹੁਣ ਇਸ ਪਰਿਵਾਰ ਆ ਜਿਹੜੇ ਇਹਦੇ ਪੁਲਿਸ ਵਾਲਿਆਂ ਦੇ ਪਰਿਵਾਰ ਵੱਲੋਂ ਕਿਹਾ ਗਿਆ ਵੀ ਸਾਰੇ ਕਰਨਲ ਦੇ ਪੱਖ 'ਚ ਖੜ ਗਏ, ਕੋਈ ਪੰਜਾਬ ਪੁਲਿਸ ਦੇ ਹੱਕ 'ਚ ਕੋਈ ਵੀ ਨਹੀਂ ਹੈਗਾ, ਉਹਨਾਂ ਦੀ ਵੀ ਸੁਣਨੀ ਚਾਹੀਦੀ ਆ। ਤਾਂ ਹੁਣ ਗੱਲ ਇਹ ਆ, ਜੇ ਉਹਨਾਂ ਨੇ ਕੋਈ ਚੰਗਾ ਕੀਤਾ ਹੁੰਦਾ ਤਾਂ ਸਾਰੇ ਉਹਨਾਂ ਦੇ ਨਾਲ ਵੀ ਖੜਨਗੇ, ਕਿਉਂਕਿ ਇੱਕ ਅਫਸਰ ਜਦੋਂ ਉਹਨਾਂ ਨੇ ਦੱਸਤਾ ਸੀ ਵੀ ਮੈਂ ਇੱਕ ਅਫਸਰ ਆ, ਮੈਂ ਵੀ ਇੱਕ ਆਰਮੀ ਨੌਜਵਾਨ ਆ, ਉਹਦਾ ਆਇਡੈਂਟੀ ਕਾਰਡ ਦੇ ਉੱਪਰ ਵੀ ਸਾਰਾ ਪ੍ਰੂਫ ਹੁੰਦਾ, ਤੇ ਇਹਨਾਂ ਨੇ ਫਿਰ ਵੀ ਉਹਦੀ ਗੱਲ ਨਹੀਂ ਮੰਨੀ। ਤੇ ਜਿਹੜਾ ਉਹਨਾਂ ਦਾ ਬੇਟਾ ਸੀ ਜਿਹਦਾ ਨਾਮ ਅੰਗਦ ਆ, ਤੇ ਜੋ ਇਹ ਕਰਨਲ ਜੋ ਹੈਗੇ ਆ, ਦੋਨਾਂ ਨੂੰ ਇਹਨਾਂ ਨੇ ਕੁੱਟਮਾਰ ਕੀਤੀ। ਮਾਮਲਾ ਛਿੜਿਆ ਕਿੱਥੋਂ ਆ? ਜਿਹੜੇ ਗੱਡੀ ਖੜਾਉਣ ਦੇ ਚੱਕਰ 'ਚ ਇਹਨਾਂ ਨੇ ਆਖਿਆ ਵੀ ਗੱਡੀ ਸਾਈਡ ਤੇ ਖੜਾਓ। ਪਰ ਹੁਣ ਆਪਾਂ ਗੱਲ ਇੰਨੀ ਕੁ ਕਹਿ ਸਕਦੇ ਆ, ਪੰਜਾਬ ਪੁਲਿਸ ਨੂੰ ਅਧਿਕਾਰ ਆ, ਜੇ ਕੋਈ ਰਸਤੇ 'ਚ ਗੱਡੀ ਰੋਕਦਾ ਚਲਾਨ ਕੱਟ ਸਕਦੇ ਆ, ਇੱਕ ਨੰਬਰ 'ਚ ਚਲਾਨ ਹੁੰਦਾ। ਚਲੋ ਮੰਨਦੇ ਆਂਗੇ ਵੀ ਇਹਨਾਂ ਤੋਂ, ਚਲੋ ਇਹਨਾਂ ਦੀ ਵੀ ਵਰਦੀ ਪਾਈ ਹੁੰਦੀ ਆ, ਚਲੋ ਵਰਦੀ ਦੀ ਇੱਜ਼ਤ ਕਰਦੇ ਆ ਸਾਰੇ ਲੋਕ, ਮੰਨਦੇ ਆ ਵੀ ਇਹਨਾਂ ਦੀ ਵੀ, ਕਿਉਂਕਿ ਜੇ ਪੰਜਾਬ ਦੇ ਵਿੱਚ ਜੇ ਆਪ ਸਾਡੇ ਬਾਰਡਰਾਂ ਤੇ ਆਰਮੀ ਆ ਤਾਂ ਪੰਜਾਬ ਦੇ ਵਿੱਚ ਸਾਡੇ ਹੈਂਡਲ ਲੋਕਾਂ ਨੂੰ ਪੰਜਾਬ ਪੁਲਿਸ ਕਰਦੀ ਆ, ਇਹ ਵੀ ਮੰਨਦੇ ਆ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਜਿਵੇਂ ਗੱਡੀ ਖੜਾਉਣ ਦੇ ਚੱਕਰ 'ਚ ਬਹੁਤ ਜ਼ਿਆਦਾ ਮਾਮਲਾ ਵੱਧ ਗਿਆ, ਕਿਉਂਕਿ ਇਹਨਾਂ ਨੇ ਕਿਹਾ ਵੀ ਗੱਡੀ ਸਾਈਡ ਤੇ ਲਾ ਦਿਓ, ਤਾਂ ਅੱਗੋਂ ਹੁਣ ਸਾਰੀ ਜਾਣਕਾਰੀ ਢਾਬੇ ਵਾਲੇ ਵੱਲੋਂ ਦਿੱਤੀ ਗਈ ਆ ਵੀ ਇਹ ਪੰਜਾਬ ਪੁਲਿਸ ਦੀ ਵਾਧਾ ਪੰਜਾਬ ਪੁਲਿਸ ਨੇ ਕਰਿਆ, ਕਿਉਂਕਿ ਇਹਨਾਂ ਨੇ ਕਿਹਾ ਵੀ ਉਹ ਕਹਿੰਦਾ ਵੀ ਮੈਂ ਇੱਕ ਪੁਲਿਸ ਅਫਸਰ ਆ, ਨਾ ਮੈਂ ਸੌਰੀ, ਮੈਂ ਇੱਕ ਆਰਮੀ ਨੌਜਵਾਨ ਆ। ਇਹ ਕਹਿੰਦੇ ਵੀ ਤੂੰ ਕੋਈ ਮਰਜ਼ੀ ਹੋਵੇ, ਆਇਡੈਂਟੀ ਕਾਰਡ ਵੀ ਦਿਖਾਇਆ ਉਹਨਾਂ ਨੇ, ਪਰ ਚਾਹੇ ਤਾਂ ਇਹਨਾਂ ਦੀ ਸ਼ਰਾਬ ਪੀਤੀ ਲਾ ਲਓ, ਜਿਵੇਂ ਦੱਸਿਆ ਗਿਆ ਮੀਡੀਆ ਦੇ ਵਿੱਚ, ਕਈ ਵੀਡੀਓ ਦੇ ਵਿੱਚ ਵੀ ਇਹਨਾਂ ਨੇ ਸ਼ਰਾਬ ਪੀਤੀ ਸੀ, ਇਹਦਾ ਕਰਕੇ ਇਹ ਮਾਮਲਾ ਅੱਗੇ ਵੱਧ ਗਿਆ, ਇਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ। ਤਾਂ ਵੱਡੀ ਗੱਲ ਇਹ ਆ, ਦਸਤਾਰ ਦੀ ਹਰ ਬੰਦਾ ਇੱਜ਼ਤ ਕਰਦਾ, ਪੱਗ ਬਹੁਤ ਆਪਾਂ ਜਿਹਦੀ ਬੇਅਦਬੀ ਕੀਤੀ ਆ ਪੱਗ ਦੀ ਇਹਨਾਂ ਨੇ, ਤਾਂ ਉਹਦੇ ਵਿੱਚ ਸਿੱਧਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹ ਉਸ ਪਰਿਵਾਰ ਦਾ ਕਹਿਣਾ। ਤਾਂ ਬਾਕੀ ਰਹਿ ਗਈ ਗੱਲ, ਜਿਹੜੀ ਵੀਡੀਓ ਇਹਨਾਂ ਨੇ ਲਾਈਵ ਆ ਕੇ ਮਾਫੀ ਮੰਗੀ ਆ, ਉਹ ਕੋਰਟ ਦੇ ਵਿੱਚ ਰੱਖੀਆਂ ਗਈਆਂ। ਇਹ ਜਿਸ ਦਿਨ ਦੀ ਘਟਨਾ ਸੀ ਤਾਂ ਉਸ ਦਿਨ ਹੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਪੰਜਾਬ ਹਰਿਆਣਾ ਹਾਈ ਕੋਰਟ ਵਿੱਚ। ਤਾਂ ਹੁਣ ਦੇਖਣਾ ਇਹ ਬਣਦਾ, ਜਿਹੜਾ Cm ਭਗਵੰਤ ਮਾਨ ਨੇ 31 ਤਰੀਕ ਦਾ ਸਮਾਂ ਦਿੱਤਾ ਸੀ, ਉਹ ਸਮਾਂ ਵੀ ਆ ਗਿਆ, ਸਾਰਿਆਂ ਨੂੰ ਇੰਤਜ਼ਾਰ ਸੀ। ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ, ਕਿਉਂਕਿ 6 ਵਜੇ ਦਾ ਫੇਰ ਸਮਾਂ ਦਿੱਤਾ ਹੁਣ, ਕਿਉਂਕਿ Cm ਭਗਵੰਤ ਮਾਨ ਦਾ ਕਹਿਣਾ ਇਹ ਆ ਵੀ ਸਾਡਾ ਕਿਉਂਕਿ ਸੈਸ਼ਨ ਲੱਗਣ ਦੇ ਕਾਰਨ ਹੋਰ ਬਹੁਤ ਕੰਮ ਹੁੰਦੇ, ਕਿਉਂਕਿ ਇੱਕ ਮੁੱਖ ਮੰਤਰੀ ਆ ਉਹ ਵੀ ਸਾਡੇ ਤੋਂ ਨਹੀਂ ਇਸ ਮਾਮਲੇ 'ਚ ਆਇਆ ਗਿਆ, ਪਰ ਲੇਕਿਨ ਤੁਹਾਨੂੰ ਜੋ ਤੁਸੀਂ ਕਹੋਗੇ ਉਹ ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਨੂੰ ਇਨਸਾਫ ਮਿਲਣਾ। ਹੁਣ ਇਸ ਪਰਿਵਾਰ ਦਾ ਕਹਿਣਾ ਵੀ ਨਾਨਕ SSP ਦਾ ਟ੍ਰਾਂਸਫਰ ਹੋਣਾ ਚਾਹੀਦਾ, ਜਿਹੜੇ ਪੁਲਿਸ ਵਾਲੇ ਆ ਇਹਨਾਂ ਨੂੰ ਡਿਸਮਿਸ ਕਰ ਦੇਣਾ ਚਾਹੀਦਾ, ਨੌਕਰੀ ਤੋਂ ਲਾਹ ਦਿੱਤਾ ਜਾਵੇ, ਇਸ ਪਰਿਵਾਰ ਦਾ ਕਹਿਣਾ ਗਾ। ਹੁਣ ਗੱਲ ਇੰਨੀ ਕਾ ਗੱਲ ਛੋਟੀ ਜੀ ਸੀ, ਪਰ ਇਹ ਪੁਲਿਸ ਵਾਲਿਆਂ ਨੇ ਗਾਂਹ ਦੀ ਗਾਂਹ ਗੱਲ ਵੱਡੀ ਕਰਤੀ, ਕਿਉਂਕਿ ਗੱਡੀ ਖੜਾਉਣ ਦੇ ਚੱਕਰ 'ਚ ਇੱਕ ਨੰਬਰ 'ਚ ਚਲਾਨ ਕੱਟ ਸਕਦੇ ਸੀ ਜੇ ਕੋਈ ਵਿਚਾਲੇ ਖੜੀ ਹੈ ਗੱਡੀ ਜਾਂ ਪਾਰਕਿੰਗ ਦੇ ਵਿਚਾਲੇ ਖੜੀ ਹੈ ਜਾਂ ਸੜਕ ਦੇ ਵਿਚਾਲੇ, ਪਰ ਇਹਨਾਂ ਨੇ ਗਾਂਹ ਦੀ ਗਾਂਹ ਮਾਮਲਾ ਵਧਾਤਾ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਉਹ ਇੱਕ ਆਰਮੀ ਨੌਜਵਾਨ ਆ, ਇਹ ਵੀ ਅਫਸਰ ਆ, ਕਰਨਲ ਆ। ਇੱਕ ਦੱਸੇ ਦੇ ਬਾਵਜੂਦ ਇਹਨਾਂ ਨੇ ਇੱਕ ਬਹੁਤ ਵੱਡੀ ਗਲਤੀ ਕਰਤੀ। ਉਸ ਮੁੰਡੇ ਦੇ ਵੀ ਮਾਰੀਆਂ ਗਈਆਂ, ਕਿਉਂਕਿ ਜਿਹੜਾ ਉਹਨਾਂ ਦੇ ਬੇਟਾ ਸੀ ਅੰਗਦ, ਉਹਨੂੰ ਕੁੱਟਿਆ ਗਿਆ, ਘੜੀਸਿਆ ਗਿਆ ਫੜ ਕੇ ਇਹਨਾਂ ਤੋਂ ਜੋ ਕਰਨਲ ਆ, ਤੇ ਪੱਗ ਲਾਹ ਦਿੱਤੀ ਗਈ, ਤਾਂ ਕੇਸਾਂ ਦੀ ਬੇਅਦਬੀ ਹੋਈ। ਤਾਂ ਇਹਦੇ ਵਿੱਚ ਆਪ ਫਸੇ ਆ ਇਹ ਖੁਦ। ਤੇ ਬਾਕੀ ਜਿਹੜੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ, ਕੋਰਟ ਦੇ ਵਿੱਚ ਜੱਜ ਸਾਹਿਬ ਨੂੰ ਦਿਖਾਈ ਆ, ਉੱਥੇ ਵੀ ਇਹਨਾਂ ਦੀ ਪੰਜਾਬ ਪੁਲਿਸ ਦਾ ਇੱਕ ਵਕੀਲ ਸੀ, ਉਹਨੂੰ ਗੱਲ ਨਹੀਂ ਆਉਂਦੀ। ਪੰਜਾਬ ਪੁਲਿਸ ਵੱਲੋਂ ਕਿਹਾ ਗਿਆ ਵੀ ਸਾਡੀ ਵੀ ਕੁੱਟਮਾਰ ਹੋਈ ਆ, ਤਾਂ ਉਹ ਜੱਜ ਨੇ ਕਿਹਾ ਵੀ ਤੁਹਾਡੀ FIR ਦਰਜ ਕਿਉਂ ਨਹੀਂ ਹੋਈ, ਤੁਸੀਂ ਮੁਲਾਹਜ਼ਾ ਕਿਉਂ ਨਹੀਂ ਕਰਾਇਆ, ਤੁਸੀਂ ਉਦੋਂ ਮੈਡੀਕਲ ਕਿਉਂ ਨਹੀਂ ਕਰਾਇਆ? ਇਹ ਖੁਦ ਪੰਜਾਬ ਪੁਲਿਸ ਫਸ ਗਈ ਇਹਦੇ ਵਿੱਚ। ਹੁਣ ਦੇਖਣਾ ਇਸ ਬਣਦਾ, ਕਿਉਂਕਿ ਇਹ ਪਰਿਵਾਰ ਇੱਕ ਅਫਸਰ, ਕਰਨਲ ਇੱਕ ਅਫਸਰ ਆ, ਨਾਰਮਲ ਬੰਦਾ ਦੀ ਤਾਂ ਸੁਣਵਾਈ ਹੁਣ ਨਹੀਂ ਹੁੰਦੀ, ਆਪਾਂ ਮੰਨਦੇ ਆ। ਜਦੋਂ ਐਡੇ ਅਫਸਰ ਦੀ ਨਹੀਂ ਹੋ ਸਕਦੀ, ਨਾਰਮਲ ਬੰਦੇ ਨੂੰ ਤਾਂ ਕੀੜੇ ਮਕੌੜੇ ਸਮਝਦੇ ਆ। ਆਪਾਂ ਪੰਜਾਬ ਪੁਲਿਸ ਨੂੰ ਸਾਰੀ ਨੂੰ ਮਾੜਾ ਨਹੀਂ ਕਹਿੰਦੇ, ਜੋ ਸੱਚ ਆ ਆਪਾਂ ਉਹ ਦਿਖਾਉਣਾ ਚਾਹੁੰਦੇ ਆ ਲੋਕਾਂ ਨੂੰ। ਆਪਾਂ ਆਪਣੇ ਬੰਨਿਓ ਕੋਈ ਚੈਨਲ, ਆਪਣੇ ਚੈਨਲ ਤੋਂ ਕੋਈ ਫੇਕ ਨਿਊਜ਼ ਨਹੀਂ ਪਾਉਂਦੇ, ਕਿਉਂਕਿ ਹਰ ਵਕਤ ਆਪਾਂ ਸੱਚਾਈ ਦਿਖਾਉਣੇ ਆ। ਜਿਵੇਂ ਕਿ ਹੁਣ ਅੱਜ ਸਮਾਂ ਦਿੱਤਾ ਗਿਆ ਸੀ Cm ਭਗਵੰਤ ਮਾਨ ਨੇ, ਤਾਂ ਉਹ ਆਪਾਂ ਤੁਹਾਡੇ ਨਾਲ ਜੋ ਅੱਜ ਦੇ ਵਿਚਾਰ ਸਾਂਝੇ ਕੀਤੇ। ਇੱਕ 5 ਵਜੇ ਦਾ ਸਮਾਂ ਫੇਰ ਦਿੱਤਾ, 5 ਵਜੇ ਹੁਣ ਜੋ ਨਵੀਂ ਅਪਡੇਟ ਆਊਗੀ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗਾ। ਚਲੋ ਜੀ, ਖਾਸ ਕਰਕੇ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਹੁਣ ਇਨਸਾਫ ਮਿਲੂ ਜਾਂ ਨਹੀਂ ਮਿਲੂਗਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।